ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੀਕੇ ਸਿੰਘ। ਸੋ ਦੋਸਤੋ, ਇੱਕ mukh mantri ਨਾਮ ਦਾ ਇੱਕ ਚੌਦਾਂ ਪੰਦਰਾਂ ਸਾਲ ਦਾ ਮੁੰਡਾ ਹੈਗਾ, ਜਿਹਦਾ ਕਿ ਇੱਕ ਗਾਲਾਂ ਜੇ ਵਾਲਾ ਇੱਕ ਗਾਣਾ ਬਹੁਤ ਫੇਮਸ ਹੋਇਆਗਾ ਤੇ ਲੋਕ ਉਹਨੂੰ ਉਸ ਗਾਣੇ ਦੇ ਨਾਲ ਜਾਣਨ ਲੱਗੇ ਨੇ। ਲੋਕਾਂ ਦੀ ਨਿਗਾਹ ਦੇ ਵਿੱਚ ਆ ਗਿਆ ਮੁੰਡਾ ਉਹ, ਤੇ ਪਿੰਡ ਵਾਲਿਆਂ ਨੇ ਇਸ ਹਰਕਤ ਨੂੰ ਕਹਿ ਕੇ ਵੀ ਇਹ ਗਲਤ ਆ, ਉਹਦੇ ਵਿਚਾਰੇ ਦੇ ਸਿੱਖੀ ਬਾਣਾ ਲਹਾ ਲਿਆ, ਕਕਾਰ ਲਹਾ ਲਏ ਤੇ ਉਹ ਬੱਚੇ ਨੂੰ ਮਤਲਬ ਬਿਲਕੁਲ ਤੋੜ ਦਿੱਤਾ। ਪਰ ਜਨਤਾ ਨੇ ਉਹਨੂੰ ਕਬੂਲਿਆ। ਬਾਕੀ ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਵੀ ਉਹਨੇ ਪਹਿਲਾਂ ਵਧੀਆ ਗਾਣੇ ਵੀ ਗਾਏ ਨੇ ਸੋਸ਼ਲ ਸਾਈਟਾਂ ਤੇ, ਵਧੀਆ ਚੀਜ਼ਾਂ, ਪੋਇਮਾਂ, ਕਵਿਤਾ, ਗਾਣੇ ਜੋ ਆਪਣੇ ਸਮਾਜ ਨੂੰ ਸੇਧ ਦਿੰਦੇ ਨੇ, ਪਰ ਉਹ ਕਿਸੇ ਨੇ ਨਹੀਂ ਸੁਣੇ। ਉਹ ਬਹੁਤ ਘੱਟ ਲੋਕ ਉਹਨਾਂ ਨੂੰ ਪਸੰਦ ਕਰਦੇ ਸੀਗੇ। ਤੇ ਉਹਨੇ ਜਦੋਂ ਇੱਦਾਂ ਦੀ ਗੱਲ ਕਰੀ ਜੋ ਥੋੜ੍ਹੀ ਜਿਹੀ ਅਲੱਗ ਸੀ ਤੇ ਥੋੜ੍ਹਾ ਜਿਹਾ ਲੋਕਾਂ ਦੇ ਮਤਲਬ ਜਿਵੇਂ ਅਸ਼ਲੀਲਤਾ ਜਿਹੇ ਵਾਲਾ ਇੱਕ ਗਾਣਾ ਕੱਢਿਆ ਉਹਨੇ, ਮਤਲਬ ਜ਼ਿਆਦਾ ਕੁਝ ਨਹੀਂ, ਦੋ ਚਾਰ ਗਾਲਾਂ ਕੱਢੀਆਂ ਹੋਣਗੀਆਂ ਵਿੱਚ, ਵੈਸੇ ਗਲਤ ਗੱਲ ਆ, ਪਰ ਉਹ ਗਾਣਾ ਉਹਦਾ ਫੇਮਸ ਹੋ ਗਿਆ ਕਿਉਂਕਿ ਲੋਕ ਪਸੰਦ ਹੀ ਇੱਦਾਂ ਦੀ ਚੀਜ਼ ਕਰਦੇ ਨੇ। ਇਹ ਦਰਸ਼ਕਾਂ 'ਚ ਵੀ ਥੋੜ੍ਹੀ ਜਿਹੀ ਮੈਂ ਕਹਾਂਗਾ ਕਿ ਥੋੜ੍ਹਾ ਜਿਹਾ ਆਪਾਂ ਨੂੰ ਸੋਚ ਬਦਲਣ ਦੀ ਲੋੜ ਆ, ਆਪਣੇ ਕੰਨਾਂ ਨੂੰ ਵਧੀਆ ਚੀਜ਼ ਸੁਣਾਇਆ ਕਰੋ। ਤੇ ਉਸ ਬੱਚੇ ਨੂੰ ਇੰਨੇ ਕੁ ਨਹੀਂ ਸਮਝ ਹੈਗੀ ਕਿ ਉਹਨੂੰ ਕੀ ਕਰਨਾ ਚਾਹੀਦਾ। ਉਹ ਕਿਸੇ ਨੇ ਜੋ ਉਹਨੂੰ ਕਹਿਤਾ, ਵਿਚਾਰਾ ਭੋਲਾ ਸੀਗਾ, ਉਹ ਕਰੀ ਗਿਆ। ਤੇ ਬਾਕੀ ਚਲੋ ਜੋ ਵੀ ਹੋਇਆ, ਵਿਚਾਰਾ ਫੇਮਸ ਹੋ ਗਿਆ, ਪਰ ਪਿੰਡ ਵਾਲਿਆਂ ਨੇ ਉਹਦੇ ਨਾਲ ਮਾੜੀ ਕੀਤੀ ਆ, ਕਿਉਂਕਿ ਸਿੱਖ ਧਰਮ ਦਾ ਬਾਣਾ ਲਹਾਉਣਾ, ਉਹਨੂੰ ਬਿਲਕੁਲ ਤੋੜ ਦੇਣਾ, ਦਿਲ ਉਹਦਾ ਦਿਲ ਤੋੜ ਦੇਣਾ ਕਿ ਯਾਰ ਇਹ ਕੀ ਹੋ ਗਿਆ। ਹਾਂ, ਉਹਨੂੰ ਸਮਝਾਓ, ਕਿਉਂਕਿ ਸਿੱਖ ਧਰਮ ਦੇ ਵਿੱਚ ਤਾਂ ਵੱਡੇ ਵੱਡੇ ਪਾਪੀਆਂ ਨੂੰ ਵੀ ਮਾਫ ਕੀਤਾ ਜਾਂਦਾ। ਉਹਦਾ ਵਿੱਚ ਵਿਚਾਰਾ ਬੱਚਾ ਸੀਗਾ, ਸੋ ਉਹਨੂੰ ਮਾਫ ਕਰ ਦੇਣਾ ਚਾਹੀਦਾ ਸੀਗਾ। ਤੇ ਮਤਲਬ ਕੀ ਆ ਵੀ ਆਪਾਂ ਨੂੰ ਵੀ ਵਧੀਆ ਚੀਜ਼ਾਂ ਸੁਣਨੀਆਂ ਚਾਹੀਦੀਆਂ ਨੇ, ਵਧੀਆ ਚੀਜ਼ਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਸੋ ਉਹ ਬੱਚਾ ਅੱਜ ਫੇਮਸ ਹੈਗਾ ਤੇ ਅੱਗੇ ਵੀ ਫੇਮਸ ਹੋਊਗਾ, ਕਿਉਂਕਿ ਉਹ ਜ਼ਿੰਦਗੀ ਦੇ ਵਿੱਚ ਦਰਸ਼ਕਾਂ ਨੇ ਜੋ ਉਹਨੂੰ ਬਣਾਤਾ, ਮਤਲਬ ਅੱਜ ਕੱਲ੍ਹ ਹਰ ਹਰ ਇੱਕ ਜਗ੍ਹਾ 'ਤੇ ਉਹਦੀ ਗੱਲ ਹੋ ਰਹੀ ਆ। ਬਹੁਤ ਵਧੀਆ ਗੱਲ ਆ, ਕਿਉਂਕਿ ਉਹਦੀ ਇੱਕ ਹਾਲਤ ਆ ਜਿਹੜੀ ਘਰ ਦੀ, ਉਹ ਵੀ ਬਹੁਤ ਮਾੜੀ ਆ। ਤੇ ਮਤਲਬ ਜੋ ਇੱਕ ਪਰਮਾਤਮਾ ਨੇ ਉਹਦੇ ਵਿੱਚ ਗੁਣ ਦਿੱਤਾ ਸੀਗਾ, ਉਹ ਗੁਣ ਨੂੰ ਕਿਸੇ ਤਰੀਕੇ ਨਾਲ ਤਾਂ ਬਾਹਰ ਲਿਆਉਣਾ ਸੀਗਾ। ਸੋ ਆਪਾਂ ਇੱਦਾਂ ਹੀ ਕਹਿੰਦੇ ਹਾਂ ਕਿ ਉਹਦੀ ਸਪੋਰਟ ਕਰੋ ਤੇ ਉਹਨੂੰ ਸਮਝਾਓ ਤੇ ਅੱਗੇ ਤੋਂ ਤੇ ਦਰਸ਼ਕਾਂ ਦੇ ਵਿੱਚ ਵੀ ਮੈਂ ਅਪੀਲ ਕਰਦਾ ਕਿ ਇੱਦਾਂ ਦੀ ਆਪਾਂ ਨੂੰ ਥੋੜ੍ਹਾ ਜਿਹਾ ਸਪੋਰਟ ਕਰਨਾ ਚਾਹੀਦਾ ਚੰਗੇ ਚੀਜ਼ਾਂ ਨੂੰ, ਤਾਂ ਕਿ ਚੰਗੇ ਚੀਜ਼ਾਂ ਗਾਉਣ ਲਈ ਸਿੰਗਰ, ਰਾਈਟਰ ਜਾਂ ਹੋਰ ਵੀ ਕੋਈ ਵੀ ਆਰਟਿਸਟ ਮਤਲਬ ਉਤਸ਼ਾਹਿਤ ਹੋ ਸਕੇ ਵੀ ਅਸੀਂ ਵਧੀਆ ਚੀਜ਼ ਗਾਈਏ। ਵੈਸੇ ਤਾਂ ਹਰੇਕ ਸਿੰਗਰ, ਕੋਈ ਵੀ ਆਰਟਿਸਟ ਆ, ਉਹ ਇਹ ਚਾਹੁੰਦਾ ਕਿ ਅਸੀਂ ਵਧੀਆ ਚੀਜ਼ ਕਰੀਏ ਤਾਂ ਕਿ ਦਰਸ਼ਕਾਂ ਨੂੰ ਉਹਦਾ ਵਧੀਆ ਮਤਲਬ ਉਹ ਮਿਲੇ। ਪਰ ਜਦੋਂ ਕੋਈ ਆਰਟਿਸਟ ਵਧੀਆ ਚੀਜ਼ ਕਰਨ ਦੀ ਕੋਸ਼ਿਸ਼ ਕਰਦਾ ਪਰ ਉਹਨੂੰ ਰਿਸਪੌਂਸ ਨਹੀਂ ਮਿਲਦਾ, ਤਾਂ ਉਹਦਾ ਫਿਰ ਉਹਦਾ ਵੀ ਇੱਦਾਂ ਦਿਲ ਕਰਦਾ ਕਿ ਮੈਂ ਵੀ ਕੋਈ ਇੱਦਾਂ ਦੀ ਚੀਜ਼ ਕਰਾਂ ਜਿਹੜੀ ਦਰਸ਼ਕ ਭਾਲਦੇ ਨੇ। ਸੋ ਇੰਨਾ ਕੁ ਕਹੂੰਗਾ। ਸੋ thank you. ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ YouTube ਤੇ। So thank you, love you all.